ਰਾਜਪੁਰਾ ਦੇ ਮੁੱਖ ਦੁਆਰ ਗਗਨ ਚੌਕ ਦੇ ਉੱਤੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਵਾਸਤੇ ਪਹੁੰਚੀ ਵਿਧਾਇਕ ਨੀਨਾ ਮਿੱਤਲ। ਈਓ ਰਾਜਪੁਰਾ ਅਤੇ ਹੋਰ ਸ਼ਹਿਰ ਨਿਵਾਸੀਆਂ ਨੇ ਕੀਤਾ ਉਹਨਾਂ ਦਾ ਸਵਾਗਤ। ਤਿਰੰਗਾ ਝੰਡਾ ਲਹਿਰਾਉਣ ਤੋਂ ਪਹਿਲੇ ਵਿਧਾਇਕਾ ਨੀਨਾ ਮਿੱਤਲ ਨੇ ਕੀਤਾ ਈਗਲ ਚੌਕ ਦਾ ਉਦਘਾਟਨ।
ਇਹ ਹੱਥ ਮੇਰੇ ਧੱਕੇ ਨਾ ਮਾਰ ਹੱਥ ਨੂੰ।
Bharat भाग्य विधाता। Punjab Sindh Gujarat Maratha Dravid Utkal.
ਚੜਾਇਆ ਗਿਆ 105 ਫੁੱਟ ਦੇ ਉੱਪਰ, ਕੀ ਕਹਿਣਾ?
ਅੱਜ ਸਾਡੇ ਲਈ ਬੜਾ ਖੁਸ਼ੀ ਦਾ ਦਿਨ ਹੈ, ਆਜ਼ਾਦੀ ਦਿਵਸ ਵੀ ਹੈ ਔਰ ਰਾਜਪੁਰੇ ਦੀ ਸ਼ਾਨ ਅੱਜ ਰਾਜਪੁਰੇ ਦੇ Gateway of Rajpura, Gateway of Punjab, ਜਿਹੜਾ ਕਿ ਸਾਡੇ ਬੜੀ ਦੇਰ ਤੋਂ ਮਨ 'ਚ ਇੱਛਾ ਸੀਗੀ ਕਿ ਜਦੋਂ ਵੀ ਕੋਈ ਰਾਜਪੁਰੇ ਆਉਂਦਾ ਹੈ ਤਾਂ ਪੰਜਾਬ ਦੀ ਸ਼ੁਰੂਆਤ ਹੁੰਦੀ ਹੈ, ਗੇਟਵੇ ਆਫ ਪੰਜਾਬ ਰਾਜਪੁਰੇ ਨੂੰ ਕਿਹਾ ਜਾਂਦਾ ਹੈ, ਤਾਂ ਸਾਡਾ ਕੌਮੀ ਤਿਰੰਗਾ ਉਹਨਾਂ ਸਭ ਦੇ ਜਿਵੇਂ ਉਹਨਾਂ ਦਾ ਸਵਾਗਤ ਹੋਵੇ ਔਰ ਸਾਡਾ ਤਿਰੰਗਾ, ਸਾਡੀ ਸ਼ਾਨ ਸਭ ਤੋਂ ਪਹਿਲਾਂ ਉਹਨਾਂ ਦੀ ਨਜ਼ਰ ਉਸ ਤੇ ਪਵੇ। ਅੱਜ ਉਸ ਦੀ ਇੱਛਾ ਨੂੰ ਸਾਡੀ, ਮੈਂ ਇਹੀ ਕਹੂੰਗੀ ਕਿ ਸਭ ਦੇ ਸਾਥ ਨਾਲ ਅੱਜ ਇਹ ਪੂਰੀ ਹੋਈ ਹੈ। ਔਰ ਅੱਜ ਮੈਂ ਤੁਹਾਡਾ ਸਾਰਾ ਰਾਜਪੁਰੇ ਹਲਕੇ ਵਾਸੀਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਸਪੈਸ਼ਲ ਡੀਐਸਪੀ ਸਾਹਿਬ ਦਾ, ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਇੱਥੇ ਆਏ। ਔਰ ਇਹ ਮੈਂ ਇਹੀ ਕਹੂੰਗੀ ਕਿ ਇਹ ਰਾਜਪੁਰੇ ਦਾ ਮਾਣ ਹੈ ਤੇ ਰਾਜਪੁਰੇ ਦੀ ਸ਼ਾਨ ਹੈ।
ਮੈਡਮ, ਪਹਿਲਾਂ ਵੀ ਇੰਨੀਆਂ ਸਰਕਾਰਾਂ ਆਈਆਂ, ਕਿਸੇ ਦੇ ਧਿਆਨ 'ਚ ਨਹੀਂ ਆਈ ਇਹ ਗੱਲ?
ਦੇਖੋ, ਮੈਂ ਨਹੀਂ ਕਹਿੰਦੀ ਪਹਿਲਾਂ ਨੇ ਕੀ ਕੀਤਾ, ਸਾਡੇ ਮਨ 'ਚ ਆਇਆ, ਅਸੀਂ ਕੀਤਾ। ਅਸੀਂ ਉਹ ਕਰਕੇ ਕਰਾਂਗੇ ਜਿਹੜੇ ਕਿ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਸਾਡੀ ਇੱਛਾ ਸੀ ਕਿ ਅਸੀਂ ਅੱਜ ਇਹ ਕਰੀਏ, ਤਾਂ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੀ ਉਹ ਇੱਛਾ ਸਭ ਪੂਰੀ ਹੋਈ ਹੈ ਔਰ ਰਾਜਪੁਰਾ ਦੀ ਸ਼ਾਨ ਵਧੀ ਹੈ।
ਮੈਡਮ ਜੀ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ, ਸੰਦੇਸ਼ ਦੇਣਾ ਚਾਹੁੰਦੇ ਅੱਜ ਦੇ?
ਮੈਂ ਇਹੀ ਕਹੂੰਗੀ, ਅੱਜ ਆਜ਼ਾਦੀ ਦਿਵਸ ਹੈ, ਆਪਾਂ ਆਜ਼ਾਦੀ ਕਿਵੇਂ ਪ੍ਰਾਪਤ ਕੀਤੀ ਹੈ ਸਭ ਨੂੰ ਪਤਾ ਹੈ। ਅਸੀਂ ਕਿਸੇ ਦੀ ਵੀ ਗੱਲਾਂ 'ਚ ਆ ਕੇ, ਕਿਸੇ ਦੇ ਵੀ ਮਗਰ ਲੱਗ ਕੇ ਭਾਈਚਾਰਾ ਨਾ ਖਤਮ ਕਰੀਏ। ਸਭ ਤੋਂ ਪਹਿਲਾਂ ਸਾਡਾ ਭਾਈਚਾਰਾ ਹੈ, ਭਾਈਚਾਰਕ ਸਾਂਝ ਨਾਲ ਰਵਾਂਗੇ ਤਾਂ ਸਾਡੀ ਤਰੱਕੀ ਹੋਊਗੀ। ਰਾਜਪੁਰੇ ਦੀ ਸ਼ਾਨ ਜੇ ਅੱਜ ਤਿਰੰਗਾ ਹੈ ਤਾਂ ਮੈਂ ਕਹੂੰਗੀ ਰਾਜਪੁਰੇ ਦਾ ਭਾਈਚਾਰਾ ਵੀ ਸਾਡੀ ਸ਼ਾਨ ਹੋਣਾ ਚਾਹੀਦਾ ਹੈ। ਪੂਰੇ ਪੰਜਾਬ 'ਚ ਇਹ ਮੈਸੇਜ ਜਾਵੇ ਕਿ ਜੇ ਅਮਨ ਸ਼ਾਂਤੀ ਹੈ ਤਾਂ ਰਾਜਪੁਰੇ ਵਿੱਚ ਹੈ।